ਪੰਜਾਬੀ ਗਾਇਕ ਸ਼ੁਭਦੀਪ sidhu moosewala ਦੇ ਗਾਣੇ ਦੇ ਵਿੱਚ ਕੰਮ ਕਰਨ ਵਾਲੇ ਅਤੇ ਮੂਸੇਵਾਲਾ ਪਰਿਵਾਰ ਦੇ ਨਜ਼ਦੀਕੀ ਇੱਕ ਸ਼ਖਸ ਦੇ ਉੱਪਰ ਕੁਝ ਦਿਨ ਪਹਿਲਾਂ ਰਾਤ ਨੂੰ ਘਰ ਦੇ ਬਾਹਰ ਜਿਹੜੀ ਘਰ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ ਤੇ ਉਸ ਦੇ ਕੋਲੋਂ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਉਸ ਮਾਮਲੇ ਦੇ ਵਿੱਚ ਮਾਨਸਾ ਪੁਲਿਸ ਵੱਲੋਂ ਸੱਤ ਦੇ ਕਰੀਬ ਜਿਹੜੇ ਮੁਲਜ਼ਮਾਂ ਨੂੰ ਜਿਹੜਾ ਨਾਮਜ਼ਦ ਕੀਤਾ ਗਿਆ ਤੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਕੁਝ ਜਿਹੜੇ ਮੁਲਜ਼ਮ ਪੇਸ਼ ਕੀਤੇ ਗਏ ਸੀ। ਉਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬੀ ਗਾਇਕ ਸ਼ੁਭਦੀਪ sidhu moosewala ਦੇ ਵਕੀਲ ਨੇ, ਜਾਣਾਂਗੇ ਉਹਨਾਂ ਤੋਂ ਪੂਰੇ ਮਾਮਲੇ ਬਾਰੇ। ਵਕੀਲ ਸਾਹਿਬ, ਸਵਾਗਤ ਹੈ Punjab Tak ਤੇ।
ਸਤਿ ਸ਼੍ਰੀ ਅਕਾਲ।
ਵਕੀਲ ਸਾਹਿਬ, ਮੂਸੇਵਾਲਾ ਪਰਿਵਾਰ ਦੇ ਨਜ਼ਦੀਕੀ ਸੀ ਸ਼ਖਸ, ਉਸਦੇ ਘਰ ਦੇ ਬਾਹਰ ਜਿਹੜੀ ਫਾਇਰਿੰਗ ਹੋਈ ਸੀਗੀ ਤਾਂ ਉਸ ਦੇ ਵਿੱਚ ਕੁਝ ਜਿਹੜੇ ਮੁਲਜ਼ਮ ਅੱਜ ਪੇਸ਼ ਕੀਤੇ ਗਏ ਨੇ ਨਾਮਜ਼ਦ ਕਰਕੇ, ਕਿੰਨੇ ਮੁਲਜ਼ਮ ਨੇ, ਕੀ ਆ ਪੂਰਾ ਮਾਮਲਾ?
ਉਹਦੇ ਵਿੱਚ ਇਹ ਹੈਗਾ ਕਿ ਜਿਹੜੇ ਪ੍ਰਗਟ ਸਿੰਘ ਜੀ ਆ ਉਹ ਅਤੇ ਉਹਨਾਂ ਦੇ ਬ੍ਰਦਰ ਜਿਹੜੇ ਹੈਗੇ ਆ, ਉਹਨਾਂ ਦੀ ਇੱਕ ਕੇ ਜੀ ਸੀ ਨਾਂ ਦੀ ਇੱਕ ਟਰਾਂਸਪੋਰਟ ਚੱਲਦੀ ਸੀਗੀ ਅਤੇ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਤੀਹ ਲੱਖ ਰੁਪਏ ਦੀ ਜਿਹੜੀ ਕਿਤੇ ਜਿਹੜੇ ਫੋਰਨ ਦੇ ਨੰਬਰ ਤੋਂ ਉਹਨਾਂ ਨੂੰ ਫਿਰੌਤੀ ਮੰਗੀ ਜਾ ਰਹੀ ਸੀ ਅਤੇ ਉਹਨਾਂ ਨੂੰ ਡਰਾਇਆ ਜਾ ਰਿਹਾ ਸੀ, ਅਤੇ ਜਿਸ ਦੇ ਸੰਬੰਧ 'ਚ ਉਹਨਾਂ ਨੇ ਸ਼ਾਇਦ ਹੋ ਸਕਦਾ ਕਿ ਕੋਈ ਪੰਜਾਬ ਪੁਲਿਸ ਨੂੰ ਕੋਈ ਕੰਪਲੇਂਟ ਵੀ ਕੀਤੀ ਹੋਵੇ। ਲੇਕਿਨ ਫਿਰ ਦੋ ਜਿਹੜੀ ਹੈਗੀ ਦੋ ਤਰੀਕ ਨੂੰ ਰਾਤ ਨੂੰ ਗਿਆਰਾਂ ਵਜੇ ਉਹਨਾਂ ਦੇ ਘਰ ਅੱਗੇ ਫਾਇਰਿੰਗ ਹੁੰਦੀ ਹੈ ਅਤੇ ਜਿਹਦੇ ਸੰਬੰਧ 'ਚ ਤਿੰਨ ਤਰੀਕ ਨੂੰ ਤੇਰ੍ਹਾਂ number F I R Mansa police ਵੱਲੋਂ ਦਰਜ ਕੀਤੀ ਜਾਂਦੀ ਹੈ ਅਤੇ ਉਹਦੇ ਵਿੱਚ ਮਾਨਸਾ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਇੱਕ ਕਮਲ ਨਾਂ ਦਾ ਜਿਹੜਾ ਵਿਅਕਤੀ ਹੈ ਉਹਨੂੰ ਨਾਮਜ਼ਦ ਕੀਤਾ ਜਾਂਦਾ ਅਤੇ ਪੁਲਿਸ ਦੀ ਇਨਵੈਸਟੀਗੇਸ਼ਨ ਮੁਤਾਬਕ ਕਮਲ ਨੇ ਜੋ ਦੱਸਿਆ ਕਿ ਮੈਨੂੰ ਇੱਕ ਜੱਸੀ ਪੈਂਚਰ ਨਾਂ ਦਾ ਜਿਹੜਾ ਬੰਦਾ ਹੈਗਾ ਉਹਨੇ ਮੈਨੂੰ ਇੱਕ ਲਾਲਚ ਦਿੱਤਾ ਇਸ ਕੰਮ ਕਰਨ ਲਈ, ਜਿਸ ਦੇ ਤਹਿਤ ਜਿਹੜਾ ਕਮਲਪ੍ਰੀਤ ਹੈ ਜਿਹੜਾ ਮੁੰਡਾ, ਇਹਨੇ ਪ੍ਰਭਜੋਤ ਨੂੰ ਆਪਣਾ ਮੋਟਰਸਾਈਕਲ ਮੁਹੱਈਆ ਕਰਾਇਆ ਇਸ ਵਾਰਦਾਤ ਨੂੰ ਅੰਜਾਮ ਦਿਵਾਉਣ ਲਈ। ਤਾਂ then ਜਿਹੜਾ ਹੈਗਾ ਮਾਨਸਾ ਪੁਲਿਸ ਨੇ ਜਿਹੜਾ ਹੈਗਾ ਪ੍ਰ ਇਹਨੂੰ ਪ੍ਰਭਜੋਤ ਨੂੰ ਨੋਮੀਨੇਟ ਕੀਤਾ ਇਸ ਕੇਸ ਦੇ ਵਿੱਚ ਅਤੇ ਉਹਨੂੰ ਅਰੈਸਟ ਕੀਤਾ ਅਤੇ ਦੋਨਾਂ ਦੀ ਪੁੱਛਗਿੱਛ ਤੋਂ ਫਿਰ ਸਾਹਮਣੇ ਆਇਆ ਕਿ ਪ੍ਰਭਜੋਤ ਨੇ ਮੰਨਿਆ ਕਿ ਇੱਕ ਜਿਹੜਾ ਹੈਗਾ ਨੂਰਪ੍ਰੀਤ ਨਾਂ ਦਾ ਸ਼ਖਸ ਸੀਗਾ, ਉਹ ਵੀ ਇਸ ਸਾਜ਼ਿਸ਼ 'ਚ ਜਿਹੜਾ ਹੈਗਾ ਸੀਗਾ ਸ਼ਾਮਲ ਸੀਗਾ ਅਤੇ ਨੂਰਪ੍ਰੀਤ ਨੂੰ ਵੀ ਇਸ ਕੇਸ ਦੇ ਵਿੱਚ ਉਹ ਤੋਂ ਦੁਬਾਰਾ ਪੁੱਛਗਿੱਛ 'ਚ ਪਤਾ ਲੱਗਿਆ ਕਿ ਨੂਰਪ੍ਰੀਤ ਦੇ ਅੱਗੇ ਜਿਹੜੇ ਹੈਗੇ ਸੀਗੇ ਰਿਲੇਸ਼ਨ ਸੀ ਕਿਸੇ ਸੁਖਬੀਰ ਸਿੰਘ ਸੰਨੀ ਮਾਨ ਨਾਲ, ਅਤੇ ਜਿਹੜਾ ਇਸ ਅੰਜਾਮ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਉਹਦੇ ਵਿੱਚ ਜਿਹੜਾ ਵੈਪਨ ਹੈ ਉਹ ਜਿਹੜਾ ਸੰਨੀ ਮਾਨ ਨਾਂ ਦਾ ਲੜਕਾ ਹੈ ਉਹਨੇ ਚੰਡੀਗੜ੍ਹ ਤੋਂ ਵੈਪਨ ਕੈਰੀ ਕਰਕੇ ਪ੍ਰੋਵਾਈਡ ਕਰਾਇਆ ਪ੍ਰਭਜੋਤ ਨੂੰ ਅਤੇ ਨੂਰਪ੍ਰੀਤ ਨੂੰ। ਤਾਂ ਇਨਵੈਸਟੀਗੇਸ਼ਨ ਦੇ ਮੁਤਾਬਕ ਇਹ ਹੈਗਾ ਕਿ ਉਹ ਜੋ ਕਮਲਪ੍ਰੀਤ ਨੇ ਉਹਨਾਂ ਨੂੰ ਬਾਈਕ ਪ੍ਰੋਵਾਈਡ ਕਰਾਇਆ ਅਤੇ ਜਿਹੜਾ ਸੰਨੀ ਮਾਨ ਹੈ ਉਹਨੇ ਚੰਡੀਗੜ੍ਹ ਤੋਂ ਲਿਆ ਕੇ ਉਹਨਾਂ ਨੂੰ ਅਸਲਾ ਪ੍ਰੋਵਾਈਡ ਕਰਾਇਆ ਅਤੇ ਉਹਨਾਂ ਦੇ ਦੱਸਣ ਮੁਤਾਬਕ ਕਿ ਪ੍ਰਭਜੋਤ ਜਿਹੜਾ ਹੈਗਾ ਉਹ ਮੋਟਰਸਾਈਕਲ ਚਲਾ ਰਿਹਾ ਸੀ ਅਤੇ ਨੂਰਪ੍ਰੀਤ ਜਿਹੜਾ ਹੈਗਾ ਉਹ ਪਿੱਛੇ ਬੈਠਾ ਸੀ ਅਤੇ ਨੂਰਪ੍ਰੀਤ ਨੇ ਹੀ ਉਸ ਰਾਤ ਜਿਹੜੀ ਗਿਆਰਾਂ ਵਜੇ ਹੈਗੀ ਹੈ ਫਾਇਰਿੰਗ ਕੀਤੀ ਹੈਗੀ ਹੈ। ਅਤੇ ਉਸ ਤੋਂ ਬਾਅਦ ਫ ਫਰਦਰ ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਉਹਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਇਸ ਘਟਨਾ ਦੇ ਅੰਦਰ ਜਿਹੜਾ ਰੋਲ ਹੈਗਾ ਉਹ ਕੋਈ ਇੱਕ ਜਸ਼ਨ ਨਾਂ ਦਾ ਵਿਅਕਤੀ ਹੈ ਜੋ ਇੰਗਲੈਂਡ 'ਚ ਰਹਿ ਰਿਹਾ ਅਤੇ ਇੱਕ ਹੁਸਨ ਨਾਂ ਦਾ ਲੜਕਾ ਹੈਗਾ ਜਿਹੜਾ ਉਹ ਕੈਨੇਡਾ ਰਹਿ ਰਿਹਾ।
ਤਾਂ ਅੱਜ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਜਿਹੜਾ ਜੱਸੀ ਹੈਗਾ ਅਤੇ ਪ੍ਰਭਜੋਤ ਹੈਗਾ ਅਤੇ ਇੱਕ ਹੋਰ ਕਮਲਪ੍ਰੀਤ ਨਾਂ ਦਾ ਲੜਕਾ ਹੈਗਾ, ਉਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ ਅਤੇ ਪੰਜ ਦਿਨ ਦਾ ਉਹਨਾਂ ਦਾ ਰਿਮਾਂਡ ਮੰਗਿਆ ਸੀਗਾ ਅਤੇ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਉੱਥੇ ਉਹਨਾਂ ਦੀ ਸੁਣਵਾਈ ਹੋਈ ਅਤੇ ਜਿਹੜਾ ਹੈਗਾ ਪੰਜਾਬ ਪੁਲਿਸ ਨੂੰ ਜਿਹੜਾ ਹੈਗਾ ਉਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਕਰਨ ਲਈ ਤਿੰਨ ਦਿਨ ਦਾ ਜਿਹੜਾ ਹੈਗਾ ਰਿਮਾਂਡ ਦਿੱਤਾ ਗਿਆ। ਹੁਣ ਅੱਗੇ ਦੇਖਦੇ ਹਾਂ ਕਿ ਫਰਦਰ ਇਸ ਕੇਸ ਦੇ ਵਿੱਚ ਹੋਰ ਕੜੀਆਂ ਕੀ ਖੁੱਲ੍ਹਦੀਆਂ ਨੇ।
ਹੁਣ ਇਹਦੇ ਵਿੱਚ ਕੁਝ ਹੋਰ ਵੀ ਕੋਈ ਪਤਾ ਚੱਲਿਆ ਹੈਗਾ ਵੀ ਕਾਰਨ ਕੀ ਸੀਗਾ? ਇਕੱਲੀ ਸਿਰਫ ਫਰੋਤੀ ਮੰਗਣੀ ਸੀ, ਡਰਾਉਣਾ ਧਮਕਾਉਣਾ ਸੀ ਜਾਂ ਕੋਈ ਹੋਰ ਮਕਸਦ ਸੀ ਇਸ ਦੇ ਵਿੱਚ?
ਨਹੀਂ, ਇਸ ਬਾਰੇ ਜਿੰਨਾ ਕੁ ਮੈਨੂੰ ਨੌਲੇਜ ਹੈਗੀ ਕਿ ਜੋ ਇਨਵੈਸਟੀਗੇਸ਼ਨ ਏਜੰਸੀ ਕਰ ਰਹੀ ਹੈ, ਮੈਂ ਤਾਂ ਉਹਦੇ ਬੇਸ 'ਤੇ ਤੁਹਾਨੂੰ ਅੱਜ ਜਿਹੜਾ ਦੱਸ ਰਿਹਾ ਕਿ ਹਲੇ ਫਰਦਰ ਹੁਣ ਜਦੋਂ ਦੋ ਤਿੰਨ ਦਿਨ ਦਾ ਰਿਮਾਂਡ ਮਿਲਿਆ, ਇਹਦਾ ਅੱਗੇ ਕੀ ਚੈਨਲਾਈਜ਼ ਸੀਗਾ, ਕੀ ਇਹਦੇ ਪਿੱਛੇ ਹਿਸਟਰੀ ਸੀ ਜਾਂ ਕੀ ਤੱਥ, ਉਹ ਇਨਵੈਸਟੀਗੇਸ਼ਨ ਏਜੰਸੀ ਹੀ ਦੱਸ ਸਕਦੀ ਹੈ। ਉਹ ਜਿਹਦੇ ਵੀ ਕੋਈ ਗੱਲ ਸਾਹਮਣੇ ਆਏਗੀ ਫਰਦਰ, ਜਿਹੜਾ ਸੋਮਵਾਰ ਨੂੰ ਮੰਡੇ ਤੱਕ ਦਾ ਰਿਮਾਂਡ, ਮੰਡੇ ਨੂੰ ਪੰਜਾਬ ਪੁਲਿਸ ਪੇਸ਼ ਕਰੇਗੀ ਇਹਨਾਂ ਨੂੰ, ਉਹਦੇ ਵਿੱਚ ਦੇਖਦੇ ਹਾਂ ਨਵੇਂ ਤੱਥ ਕੀ ਆਉਂਦੇ ਆ, ਕੀ ਇਸ ਕੇਸ ਦੇ ਵਿੱਚ ਕੀ ਇਹਦੀ ਬੈਕਗਰਾਊਂਡ ਸੀ, ਕੀ ਸੀਗਾ, ਉਹ ਸਾਰੇ ਅੱਗੇ ਫਰਦਰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ ਜੀ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜੇਲ੍ਹ ਦੇ ਵਿੱਚ ਬੈਠੇ ਸੀਗਾ ਇੱਕ ਸ਼ਖਸ ਤੇ ਕੁਛ ਬਾਹਰ ਬੈਠਿਆ ਫੋਰਨ ਵਿੱਚ, ਉਹਨਾਂ ਨੇ ਇੱਕ ਪਲਾਨਿੰਗ ਬਣਾਈ ਹੈਗੀ ਇਹਨਾਂ ਘਟਨਾ ਨੂੰ ਅੰਜਾਮ ਦੇਣ ਲਈ।
ਬਿਲਕੁਲ, ਜਿੱਦਾਂ ਇਨਵੈਸਟੀਗੇਸ਼ਨ ਦੱਸਿਆ ਗਿਆ ਕਿ ਜਿਹੜਾ ਜੱਸੀ ਸੀਗਾ ਉਹਨੇ ਜੇਲ੍ਹ ਵਿੱਚ ਹੀ ਜਿਹੜਾ ਹੈਗਾ ਉਹ ਆਪਦੇ ਮੋਬਾਇਲ ਤੋਂ ਜਾਂ ਜੋ ਜੋ ਵੀ ਉਹਦੇ ਕੋਲ ਕੋਈ ਚੈਨਲ ਸੀਗਾ ਜਿਹਦੇ ਮਾਧਿਅਮ ਰਾਹੀਂ ਉਹਨਾਂ ਨੇ ਸੰਪਰਕ ਸਾਧਿਆ, ਉਹਦੀ ਵੀ ਮਾਨਯੋਗ ਜਿਹੜੀ ਹੈਗੀ ਪੰਜਾਬ ਪੁਲਿਸ ਨੇ ਜਿਹੜੀ ਅੱਜ ਵੋਇਸ ਸੈਂਪਲ ਦੀ ਜਿਹੜਾ ਇਹ ਜੱਸੀ ਨਾਂ ਦਾ ਸ਼ਖਸ ਹੈ ਉਹਦੀ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ, ਉਹ 'ਤੇ ਵੀ ਹਲੇ ਮਾਨਯੋਗ ਅਦਾਲਤ ਨੇ ਔਰਡਰ ਕਰਨਾ ਹੈਗਾ।
ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਪਰਿਵਾਰ ਵੀ ਮੂਸੇਵਾਲਾ ਦੇ ਨਜ਼ਦੀਕੀ ਜਿਹੜਾ ਮੰਨਿਆ ਜਾਂਦਾ ਗਾ ਇਹ ਸ਼ਖਸ ਹੈਗਾ ਗਾ, ਕਿਉਂਕਿ ਗਾਣੇ 'ਚ ਵੀ ਕੰਮ ਕਰਦਾ, ਅਕਸਰ ਦੇਖਿਆ ਜਾਂਦਾ ਉਹਦੇ ਫਾਦਰ ਨਾਲ, ਮਾਤਾ ਪਿਤਾ ਨਾਲ ਰਹਿੰਦਾ ਗਾ, ਸਿੱਧੂ ਨਾਲ ਵੀ ਰਹਿੰਦਾ ਸੀ। ਤਾਂ ਜਿਸ ਤਰ੍ਹਾਂ ਸਿੱਧੂ ਦੀ ਗੱਲ ਕੀਤੀ ਜਾਵੇ, ਸਿੱਧੂ ਨੂੰ ਦੇ ਉੱਪਰ ਜਦੋਂ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਜੇਲ੍ਹਾਂ ਦੇ ਵਿੱਚੋਂ ਜਾਂ ਫੋਰਨ ਦੇ ਵਿੱਚੋਂ ਇਹ ਪੂਰੀ ਪਲਾਨਿੰਗ ਚੱਲਦੀ ਹੈ, ਤਾਂ ਉਸੇ ਤਰ੍ਹਾਂ ਹੀ ਜਿਹੜੇ ਤੱਥ ਨਾਲ ਨਜ਼ਰ ਨਹੀਂ ਆ ਰਹੇ ਵੀ ਜੇਲ੍ਹਾਂ ਦੇ ਵਿੱਚੋਂ ਐਡੇ ਵੱਡੇ ਜਿਹੜਾ ਸਿਸਟਮ ਚੱਲ ਰਿਹਾ ਹੈਗਾ।
ਇਹ ਇਹ ਤੇ ਇਸ ਗੱਲ 'ਤੇ ਤਾਂ ਮੈਂ ਕੋਈ ਮੈਂ ਕੁਛ ਠੋਸ ਤੁਹਾਨੂੰ ਗੱਲ ਕਹਿ ਨਹੀਂ ਸਕਦਾ, ਕਿਉਂਕਿ ਇਹ ਤਾਂ ਪੰਜਾਬ ਪੁਲਿਸ ਐਡਾ ਵੱਡਾ ਚੈਨਲ ਹੈ, ਇਨਵੈਸਟੀਗੇਸ਼ਨ ਏਜੰਸੀਆਂ ਨੇ, ਹੋਰ ਬਹੁਤ ਕੁਛ ਹੈ, ਉਹੀ ਦੱਸ ਸਕਦੇ ਕਿ ਇਹਦਾ ਕਿੱਦਾਂ ਜਿਹੜਾ ਹੈਗਾ ਜੇਲ੍ਹ 'ਚੋਂ ਬੈਠੇ ਸੰਪਰਕ ਹੋ ਰਿਹਾ ਜਾਂ ਵਟਸਐਪ। ਇਹਦੇ ਵਿੱਚ ਰਿਟ ਵੀ ਪਈ ਹੋਈ ਹੈ, ਸ਼ਾਇਦ ਤੁਹਾਡੇ ਧਿਆਨ 'ਚ ਹੋਵੇ ਮਾਨਯੋਗ ਜਿਹੜੀ ਲਾਰੈਂਸ ਦੀ ਇੰਟਰਵਿਊ ਹੋਈ ਸੀ ਕਿ ਕਿੱਦਾਂ ਹੋਈ, ਕਿੱਦਾਂ ਉਹਨੂੰ ਮੈਨੇਜ ਕੀਤਾ ਗਿਆ, ਤੇ ਤੋਂ this is a very big thing. ਇਹਦੇ ਬਾਰੇ ਤਾਂ ਮੈਂ ਕੁਛ ਤੁਹਾਨੂੰ ਸਰਟਨਲੀ ਨਹੀਂ ਦੱਸ ਸਕਦਾ ਹੈਗਾ, ਇਹਦੇ ਲਈ ਤਾਂ ਸਰਕਾਰਾਂ ਹੀ ਦੱਸ ਸਕਦੀਆਂ ਕਿ ਕਿੱਦਾਂ ਕਿਆ ਹੁੰਦਾ ਹੈਗਾ।
ਹੁਣ ਤਿੰਨ ਦਿਨ ਲਈ ਰਿਮਾਂਡ ਹਾਸਲ ਹੋਇਆ ਗਾ, ਕਿੰਨੇ ਮੁਲਜ਼ਮਾਂ ਦਾ ਹੋਇਆ ਗਾ ਰਿਮਾਂਡ?
ਤਿੰਨ ਮੁਲਜ਼ਮ ਜਿਹੜੇ ਹੈਗੇ ਆ ਪੇਸ਼ ਕੀਤੇ ਸੀ ਅਦਾਲਤ 'ਚ, ਉਹਨਾਂ ਦਾ ਹੈਗਾ ਜਿਹੜਾ ਮੰਡੇ ਨੂੰ ਉਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਨਾ ਅਤੇ ਉਹ ਫਰਦਰ ਇਨਵੈਸਟੀਗੇਸ਼ਨ 'ਚ ਕੀ ਆਉਂਦਾ ਹੈਗਾ ਉਹ ਮੰਡੇ ਨੂੰ ਪਤਾ ਲੱਗ ਸਕਦਾ।
ਰਿਮਾਂਡ ਕੀ ਕਹਿ ਕੇ ਲਿਆ ਗਿਆ, ਕੁਛ ਪਤਾ ਚੱਲਿਆ?
ਰਿਮਾਂਡ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਜਿਹੜਾ ਇੱਕ ਵੈਪਨ ਯੂਜ ਹੋਏ ਹੈਗੇ ਉਹ ਇੱਕ ਮੋਟਰਸਾਈਕਲ ਅਤੇ ਜਿਹੜੇ ਇਨਵੈਸਟੀਗੇਸ਼ਨ 'ਚ ਤੱਥ ਸਾਹਮਣੇ ਆਏ ਕਿ ਜਸ਼ਨ ਅਤੇ ਹੁਸਨ ਜਿਹੜੇ ਹੈਗੇ ਆ ਕੈਨੇਡਾ ਅਤੇ ਇੰਗਲੈਂਡ ਵਿੱਚ ਰਹਿ ਰਹੇ ਆ, ਉਹਨਾਂ ਦੇ ਸਹੀ ਪਤੇ ਉਹਨਾਂ ਬਾਰੇ ਇਨਵੈਸਟੀਗੇਸ਼ਨ ਕਰਨੀ ਕਿ ਉਹ ਕਿੱਥੇ ਰਹਿ ਰਹੇ ਨੇ, ਕਿਵੇਂ ਸੰਪਰਕ ਹੋਇਆ, ਉਹਨੂੰ ਲੈ ਕੇ ਹੀ ਰਿਮਾਂਡ ਜਿਹੜਾ ਹੈਗਾ ਪੰਜਾਬ ਪੁਲਿਸ ਨੇ ਅੱਜ ਲੈਤਾ ਹੈਗਾ।
ਬਿਲਕੁਲ, ਇਹ ਸਨ sidhu moosewala ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ, ਜਿਨ੍ਹਾਂ ਨੇ ਦੱਸਿਆ ਕਿ ਮੂਸੇਵਾਲਾ ਪਰਿਵਾਰ ਦੇ ਨਜ਼ਦੀਕੀ ਦੇ ਘਰ ਦੇ ਬਾਹਰ ਜਿਹੜੀ ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਜਿਹੜਾ ਮਾਨਸਾ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਜਿਹੜਾ ਅੱਜ ਤਿੰਨ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਜਿਹੜਾ ਤਿੰਨ ਦਿਨ ਦਾ ਉਹਨਾਂ ਦਾ ਰਿਮਾਂਡ ਹਾਸਲ ਕਰਿਆ ਤੇ ਪੁਲਿਸ ਹੋਰ ਉਹਨਾਂ ਦੇ ਕੋਲੋਂ ਕੀ ਕੀ ਜਿਹੜਾ ਸੁਰਾਗ ਮਨਵਾਏਗੀ ਜਾਂ ਪੁਲਿਸ ਦੇ ਹੱਥ ਕੀ ਕੁਝ ਲੱਗਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲੇਗਾ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, Punjab Tak, ਮਾਨਸਾ।